ਤੋ ਭਾਏ ਅਰਸਾ ਅਰਸੈ ਗੁਰੂ ਕ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮ ਦੀ ਨੂਰ ਅਰਸੋ ਕੁਰਸੋ ਝਟੀ ਐ ਤਦ ਡਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਤਸ਼ਾਹ ਹੁਸਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸੱਜਣ ਸਚਾ ਪਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਈਐ ਸਭ ਨੰਦਾਵੇ ਸਤਨਾਮ ਸ਼੍ਰੀ ਸਾਹਿਬ ਜੀ ਬਲਾਵਲ ਮਹੱਲਾ ਤੀਜੰ ਘਰ ਪਹਿਲਾ ਇੱਕ ਕਰ ਸਤ ਗੁਰ ਪ੍ਰਸਾਦੰ ਤ੍ਰਿਗ ਤ੍ਰਿਗ ਖਾਇਆ ਤ੍ਰਿਗ ਤ੍ਰਿਗ ਸੋਇਆ ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ ਤ੍ਰਿਗ ਸਰੀਰ ਕੋਟੰਬ ਸਹਤ ਸਿਓਂ ਜਿਤ ਹੁਣ ਖਸਮ ਨਾ ਪਾਇਆ ਪੜੇ ਛੁੜ ਕੇ ਫਿਰ ਹਥ ਨ ਆਵੈ ਅਹਲਾ ਜਨਮ ਗਵਾਇਆ Tega, tega, kaya, tega, tega, soyan, tega, tega, kapal angkat raya, ਕਟੰਬ ਸਹਤ ਸਿਓ ਜਿਤ ਹੁਣ ਖਸਮ ਨਾ ਪਾਇਆ ਪਾੜੇ ਛੋੜ ਕੇ ਫੇਰ ਹੱਥ ਨਾ ਆਵੇ ਜਨਮ ਗਵਾਇਆ ਦੂਜਾ ਪਾਉ ਨੰਦੇ ਈ ਲੇਵ ਲਗਣ ਜਿਨੇ ਹਰ ਕੇ ਚਰਨ ਵਿਸਾਰੇ ਜਗ ਜੀਵਨ ਦਾਤਾ ਜਨ ਸੇਵਕ ਤੇਰੇ ਤਿਨਕੇ ਤ ਦੁਖ ਨਿਵਾਰੇ ਰਹਾ ਹੋ ਤੂੰ ਦਾਇਆਲ ਦਾਇਆਪਤ ਦਾਤਾ ਕਿ ਆਏ ਜੰਤ ਵਿਚਾਰੇ ਮੁਕਤ ਬੰਦ ਸਭ ਤੁਜ ਤੇ ਹੋਏ ਵਖਾਣ ਗੋਰ ਮੁਖ ਹੋਇ ਸੋ ਮੁਕਤ ਕਹੀਐ ਮਨ ਮੁਖ ਬੰਧ ਵਿਚਾਰੇ ਸੋ ਜਨ ਮੁਕਤ ਜਿਸ ਏਕਲੇਵ ਲੱਗੀ ਸਦਾ ਰਹੈ ਹਰ ਨਾਲੇ ਤੇਨ ਕੀ ਗਹਿਣ ਗਤ ਕਹੀ ਨਾ ਜਾਈ ਤੈ ਆਪ ਸਵਾਰੇ ਪਰਮ ਭੁਲਾਣੇ ਸੇ ਮਨ ਮੁਖ ਕਹੀਐ ਨਾ ਉਰਵਾਰ ਨ ਪਾਰੇ ਜਿਸ ਨੂੰ ਨਦਰ ਕਰੇ ਸੋਈ ਜਨ ਪਾਏ ਗੁਰ ਕਾ ਸਬਦ ਸੰਭਾਲੇ ਹਰ ਜਨ ਮਾਇਆ ਮਹੀਨ ਸਤਾਰੇ ਨਾਨਕ ਭਾਗ ਹੋਵੇ ਜਿਸ ਮਸਤਕ ਕਾਲਹ ਮਾਰ ਬਿਧਾਰੇ ਜਿਸ ਨੋ ਨਦਰ ਕਰੇ ਸੋਈ ਜਨ ਪਾਏ ਗੁਰ ਕਾ ਸਬਦ ਸੰਭਾਲੇ ਹਰ ਜਨ ਮਾਇਆ ਸਤਾਰੇ ਨਾਨਕ ਪਾਗ ਹੋਵ ਜਿਸ ਮਸ ਤਕ ਕਲਹ ਮਾਰ ਬਿਧਾਰੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਤੀਜਾ ਘਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਤ੍ਰਿਗ ਤ੍ਰਿਗ ਖਾਇਆ ਤ੍ਰਿਗ ਤ੍ਰਿਗ ਸੋਇਆ ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ ਤ੍ਰਿਗ ਸਰੀਰ ਕਟੰਬ ਸਹਤ ਸਿਉ ਜਿਤ ਹੁਣ ਖਸਮ ਨਾ ਪਾਇਆ ਪੌੜੀ ਛੁੜ ਕੇ ਫਿਰ ਹਾਰਥ ਨ ਆਵੈ ਅਹਲਾ ਜਨਮ ਗਵਾਇਆ